ਅਕਾਲ ਜੀ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਯਤਨਾਂ ਸਦਕਾ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਨ੍ਹਾਂ ਨੇ ਕੀਤਾ ਹੈ, ਮੁੱਖ ਮੰਤਰੀ ਸਿਹਤ ਯੋਜਨਾ। ਤੇ ਕੱਲ ਤੋਂ ਸਿਹਤ ਕਾਰਡ ਰਜਿਸਟ੍ਰੇਸ਼ਨ ਦੀ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਸਾਡੇ ਪਿੰਡ ਸੰਘੇ ਦੇ ਵਿੱਚ, ਜਿਹਦੇ ਵਿੱਚ ਹਰ ਇੱਕ ਪਰਿਵਾਰ ਲਈ 10 ਲੱਖ ਰੁਪਏ ਦਾ ਬੀਮਾ। ਇੱਧਰ ਇਹ ਸਾਡੇ ਵੀਰ ਟੋਕਨ ਕੱਟ ਰਹੇ ਨੇ। ਇਹਦੇ ਵਾਸਤੇ ਤੁਹਾਨੂੰ ਜੋ ਸ਼ਨਾਖਤੀ ਕਾਰਡ ਹੁੰਦਾ ਵੋਟਾਂ ਵਾਸਤੇ ਜਾਂ ਆਧਾਰ ਕਾਰਡ, ਉਹ ਲੈ ਕੇ ਆਉਣਾ ਪੈਂਦਾ ਹੈ ਤੇ ਪਰਿਵਾਰ ਬੱਚਿਆਂ ਦਾ ਵੈਸੇ ਐਡ ਹੋ ਜਾਂਦਾ। ਫਿਰ ਉੱਧਰ ਹੁਣ ਰਜਿਸਟ੍ਰੇਸ਼ਨ ਸ਼ੁਰੂ ਹੋ ਰਹੀ ਹੈ। ਇੱਧਰੋਂ ਟੋਕਨ ਮਿਲਦਾ, ਨੰਬਰ ਲੱਗਦਾ ਹੈ, ਇੱਧਰ ਫਿਰ ਰਜਿਸਟ੍ਰੇਸ਼ਨ ਹੈ ਜੀ। ਤੇ ਇਹਦੇ ਵਾਸਤੇ ਜੋ ਅਡਲਟ ਮੈਂਬਰ ਹੁੰਦੇ ਨੇ, ਉਹਨਾਂ ਵਾਸਤੇ ਸ਼ਨਾਖਤੀ ਕਾਰਡ ਦੀ ਸ਼ਰਤ ਹੈ ਜੀ। ਜਿਹੜੇ ਬੱਚੇ ਨੇ, ਉਹਨਾਂ ਨੂੰ ਜਨਮ ਪ੍ਰਮਾਣ ਪੱਤਰ ਦੀ ਜ਼ਰੂਰਤ ਪੈਂਦੀ ਹੈ। ਤੇ ਲੋਕਾਂ ਵਿੱਚ ਕਾਫੀ ਇਸ ਯੋਜਨਾ ਦਾ ਉਤਸ਼ਾਹ ਹੈ। ਹਾਂਜੀ ਵੀਰ ਜੀ, ਤੁਹਾਨੂੰ ਭਗਵੰਤ ਮਾਨ ਸਾਹਿਬ ਦਾ ਇਸ ਉਪਰਾਲੇ ਦੇ ਬਾਰੇ ਕੀ ਫੀਲ ਹੋ ਰਿਹਾ? ਵਧੀਆ ਕੰਮ ਕੀਤਾ ਕਿ?
ਇਹ ਜਿਹੜਾ ਸਿਹਤ ਹੈ ਨਾ, ਇਹ ਬੰਦੇ ਦੀ, ਕਿਸੇ ਵੀ ਇਨਸਾਨ ਦੀ ਇੱਕ ਮੁੱਢਲੀ ਜ਼ਰੂਰਤ ਹੈ ਤੇ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸਿਹਤ ਸਹੂਲਤਾਂ, ਇਹਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਸਿਹਤ ਸਹੂਲਤਾਂ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਵੇਗਾ। ਹਰੇਕ ਬੰਦਾ ਬੇਫਿਕਰੀ ਨਾਲ ਕਿਸੇ ਵੀ ਹਸਪਤਾਲ ਜਾ ਕੇ ਆਪਣਾ ਇਲਾਜ ਕਰਵਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਲੋਕਾਂ ਕੋਲ ਮਤਲਬ ਜ਼ਰੂਰੀ ਨਹੀਂ ਕਿ ਹਰੇਕ ਬੰਦੇ ਕੋਲ ਵਾਧੂ ਪੈਸੇ ਹੋਣ। ਜਿਹੜੇ ਬੰਦੇ, ਕਿਉਂਕਿ ਆਰਥਿਕਤਾ ਦੇ ਹਿਸਾਬ ਨਾਲ ਜਿਹੜੇ ਕਮਜ਼ੋਰ ਆਰਥਿਕ ਵਰਗ ਹੈ, ਉਹ ਕਈ ਵਾਰੀ ਵਧੀਆ ਸਹੂਲਤਾਂ ਲੈਣ ਤੋਂ ਵਾਂਝਾ ਰਹਿ ਜਾਂਦਾ ਸੀ, ਜਿਹਦੇ ਕਾਰਨ ਕਈ ਮਤਲਬ ਜਿਵੇਂ ਅਨਐਕਸਪੈਕਟਿਡ ਇਲਾਜ ਤੋਂ ਬਗੈਰ ਡੈਥ ਵਗੈਰਾ ਤੱਕ ਵੀ ਹੋ ਜਾਂਦੀ ਸੀ। ਹੁਣ ਇਸ ਕਾਰਡ ਦੀ ਸਹਾਇਤਾ ਨਾਲ ਕੋਈ ਵੀ ਬੰਦਾ ਜਿਹੜਾ ਉਹਦੀ ਪਹੁੰਚ ਵਧੀਆ ਸਿਹਤ ਸਹੂਲਤਾਂ ਤੱਕ ਹੋ ਜਾਵੇਗੀ ਤੇ ਇਸ ਕਰਕੇ ਇਹ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ।
ਹਾਂਜੀ, ਇਹ ਹੁਣ ਵੀਰ ਕੁਲਵੰਤ ਸਿੰਘ ਜੀ, ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਨ੍ਹਾਂ ਨੇ ਸਰਦੂਲਗੜ੍ਹ ਦੇ ਝੰਡਾ ਜ਼ੋਨ ਤੋਂ ਜੋ 22 ਪਿੰਡਾਂ ਦਾ ਇਲੈਕਸ਼ਨ ਹੁੰਦਾ ਹੈ, ਉਹ ਜਿੱਤੀ ਹੈ ਜੀ। ਹੁਣ ਇਹਨਾਂ ਨਾਲ ਆਪਾਂ ਵਿਚਾਰ ਵਿਮਰਸ਼ ਕਰਦੇ ਹਾਂ ਜੀ। ਤੁਹਾਡਾ ਕੀ ਮੰਨਣਾ ਹੈ ਜੀ, ਇਹ ਭਗਵੰਤ ਮਾਨ ਸਾਹਿਬ ਨੇ ਜੋ ਸਕੀਮ ਚਲਾਈ ਹੈ, ਇਹਦਾ ਕੀ ਬੈਨੀਫਿਟ ਮਿਲੇਗਾ ਲੋਕਾਂ ਨੂੰ ਜੀ?
ਦੇਖੋ ਜੀ, ਜਿਹੜੀ ਆਮ ਦੀ ਸਰਕਾਰ ਆ, ਇਹ ਇਸੇ ਮੁੱਦੇ ਤੇ ਆਈ ਸੀ ਕਿ ਹੈਲਥ ਸਿਸਟਮ ਤੇ ਐਜੂਕੇਸ਼ਨ, ਪੜ੍ਹਾਈ ਸਿਸਟਮ ਜਿਹੜਾ, ਉਹਦੇ ਵਿੱਚ ਅਸੀਂ ਸੁਧਾਰ ਕਰਾਂਗੇ, ਜੋ ਅੱਜ ਤੀਕ ਕਿਸੇ ਸਰਕਾਰ ਨੇ ਨਹੀਂ ਸੋਚਿਆ, ਕਿਸੇ ਪਾਰਟੀ ਨੇ ਨਹੀਂ ਸੋਚਿਆ। ਇੱਕ ਪੰਜਾਬ ਦਾ ਪਹਿਲਾ, ਇੰਡੀਆ ਦਾ ਪਹਿਲਾ ਸੂਬਾ ਹਿੰਦੁਸਤਾਨ ਦਾ, ਜਿਹਨੇ ਇਹ ਕੰਮ ਕੀਤਾ ਹੈਲਥ ਵਾਸਤੇ, ਜੋ ਕਿ ਗਰੀਬ ਪਰਿਵਾਰਾਂ ਨੂੰ ਇਹਦੇ ਵਿੱਚ ਸਹੂਲਤ ਮਿਲੇਗੀ। ਹੋਰ ਕੋਈ ਵੀ ਚੀਜ਼ ਆਪਾਂ ਗਲਤ ਯੂਜ਼ ਕਰ ਸਕਦੇ ਹਾਂ। ਜਿਹੜਾ ਹੈਲਥ ਸਿਸਟਮ ਦਾ ਇਹ 10 ਲੱਖ ਦਾ ਜਿਹੜਾ ਆਪਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਮਿਲੀ ਆ, ਇਹਦੇ ਨਾਲ ਆਪਾਂ ਨੂੰ ਫਾਇਦਾ ਮਿਲੂਗਾ, ਗਰੀਬ ਇਨਸਾਨ ਨੂੰ ਫਾਇਦਾ ਮਿਲੂਗਾ।
ਆਪਦਾ ਇਲਾਜ ਕਰਵਾ ਸਕਦੇ ਆ ਜੀ, ਕਿਉਂਕਿ ਗਰੀਬੀ ਰੇਖਾ ਬਹੁਤ ਜ਼ਿਆਦੀ ਆ ਪੰਜਾਬ ਦੇ ਵਿੱਚ, ਉਹਦੇ ਕਰਕੇ ਗਰੀਬਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੇਗੀ।
ਧੰਨਵਾਦ। ਬਾਕੀ ਜੀ ਪੰਜਾਬ ਵਾਸੀਆਂ ਨੂੰ ਬੇਨਤੀ ਏ ਵੀ ਕਾਰਡ ਬਣਾਉਣ ਵਾਸਤੇ ਕਾਹਲੇ ਨਾ ਪਵੋ। ਜਿਨ੍ਹਾਂ ਦੇ ਪਹਿਲਾਂ ਪ੍ਰਧਾਨ ਮੰਤਰੀ ਆਯੁਸ਼ਮਾਨ ਕਾਰਡ 5 ਲੱਖ ਵਾਲਾ ਬਣਿਆ ਸੀ, ਉਹ ਸਾਰਾ ਡਾਟਾ ਚੱਕ ਕੇ ਪੰਜਾਬ ਸਰਕਾਰ ਨੇ 10 ਲੱਖ ਦੇ ਵਿੱਚ ਕਨਵਰਟ ਕਰਤਾ ਹੈ, ਕਿਉਂਕਿ ਡਾਟਾ ਸਰਕਾਰ ਨੂੰ ਉੱਥੋਂ ਮਿਲ ਗਿਆ। ਮੇਨ ਹੁੰਦੀ ਵਜ੍ਹਾ ਵੀ ਡਾਟਾ ਨਹੀਂ ਮਿਲਦਾ।
ਜਿਹੜੇ ਹੈੱਡ ਆਫ ਫੈਮਿਲੀ ਉਹਨਾਂ ਵੱਲੋਂ ਆਊਗਾ ਜੀ।
ਤੇ ਇਸ ਕਰਕੇ ਭਾਈ ਇੱਕਦਮ ਕਾਰਡ ਬਣਵਾਉਣ ਵਾਸਤੇ ਸੀਐਸਸੀ ਸੈਂਟਰਾਂ ਉੱਪਰ ਰਸ਼ ਨਾ ਕਰੋ। ਆਹ ਦੇਖੋ ਜੀ, ਆ ਅਸੀਂ ਮੇਰੇ ਬੇਟੀ ਦਾ ਹੈ ਕਾਰਡ ਬਣਿਆ ਪਿਆ, ਪਰ ਅਸੀਂ ਹੁਣ ਬਣਵਾਉਣ ਆਏ ਸੀ।